ਉਹਨਾਂ ਨੇ ਮੇਰਾ ਅਕਾਊਂਟ ਫ੍ਰੀਜ਼ ਕਰਤਾ ਜੀ, ਲੈਟਰ ਦੇ ਕੇ ਨੋਡਲ ਆਫੀਸਰ ਆਈਸੀਆਈਸੀਆਈ ਮੈਨੇਜਰ ਨੂੰ ਕਿ ਇੱਕ ਛੇ ਲੱਖ ਨੱਬੇ ਹਜ਼ਾਰ ਦੀ ਤੁਹਾਡੀ ਐਂਟਰੀ ਆਈ ਹੈ ਗਲਤ।
ਅੱਛਾ।
ਮੈਂ ਸਰ ਉਹਦੀ ਸਾਰੀ ਸਟੇਟਮੈਂਟ ਛਾਣਤੀ, ਜਿਸ ਵੈਰੀ ਫਸਟ ਡੇ ਤੋਂ, ਜਿਸ ਦਿਨ ਆਪਾਂ ਅਕਾਊਂਟ ਖੋਲਿਆ ਟਿਲ ਟੁਡੇ ਤੱਕ ਸਟੇਟਮੈਂਟ ਦੇਤੀ, ਐਨਓਸੀ ਦੇਤੀ ਵੀ ਇਹ ਸਾਡੇ ਐਂਟਰੀ ਆਈ ਨਹੀਂ, ਪਲੀਜ਼ ਸਾਡਾ ਅਕਾਊਂਟ ਖੋਲਿਆ ਜਾਵੇ।
ਅੱਛਾ। ਕਿਹੜੇ ਬੈਂਕ 'ਚ ਅਕਾਊਂਟ ਹੈ ਤੁਹਾਡਾ?
ਆਈਸੀਆਈਸੀਆਈ।
ਅੱਛਾ, ਤੇ ਇਹ ਇਹ ਕਨਫਰਮ ਹੈ ਕਿ ਉਹ ਬੰਦਾ ਜਿਹੜਾ ਉੱਥੋਂ ਦੀ ਤਾਮਿਲਨਾਡੂ ਪੁਲਿਸ ਦਾ ਸੀ ਜਿਹਨੇ ਫਰੀਜ਼ ਕਰਾਇਆ?
Sir, he is a police officer. ਮੈਂ A D G P, D G P, S I, C E O, S P city, S P city two, cyber crime ਸਾਰਿਆਂ ਨੂੰ ਈਮੇਲ ਪਾਤੀ ਹੈ। They are sending me revert, but ਕੀ ਇਸ ਮੈਟਰ ਨੂੰ ਮੈਂ ਉੱਪਰ ਤੱਕ ਲੈ ਕੇ ਜਾਣਾ ਸਰ।
ਬਿਲਕੁਲ ਠੀਕ ਹੈ।
ਜੀ।
ਤੇ ਇਹ ਤੁਹਾਨੂੰ ਇਹ ਹੋਇਆ ਕਦੋਂ ਤੁਹਾਡੇ ਨਾਲ?
Last week sir, Friday morning, Thursday morning.
ਨਹੀਂ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ? ਸਡਨਲੀ ਪਤਾ ਲੱਗਿਆ?
ਨਹੀਂ ਸਰ, ਮੈਨੂੰ ਮੈਸੇਜ ਆ ਗਿਆ ਜੀ ਫਰੀਜ਼ ਦਾ, that your account is freeze.
a
ਫਿਰ ਮੈਂ ਬ੍ਰਾਂਚ 'ਚ ਗਿਆ, ਮੈਂ ਕਿਹਾ ਕਿਵੇਂ ਫਰੀਜ਼ ਹੋ ਗਿਆ?
ਜੀ।
ਕਹਿੰਦੇ ਸਾਨੂੰ ਨੋਟਿਸ ਆਇਆ। ਮੈਂ ਕਿਹਾ ਦਿਖਾਓ ਨੋਟਿਸ। ਨੋਟਿਸ ਦੇਖਿਆ, I C I focal point, phase five ਜੀ।
ਕਿਹੜੀ ਬ੍ਰਾਂਚ 'ਚ ਗਏ ਸੀਗੇ ਆਈ ਸੀ ਆਈ ਸੀ ਦੀ? okay okay. ਤੇ ਨਹੀਂ, ਫਿਰ ਉਹਨਾਂ ਨੇ ਕੀ ਕਿਹਾ? ਫਰੀਜ਼ ਹੋ ਗਿਆ ਜੀ?
ਕਹਿੰਦਾ ਅਕਾਊਂਟ ਫਰੀਜ਼ ਹੋ ਗਿਆ। ਮੈਂ ਕਿਹਾ ਮੈਨੂੰ ਕੁਝ ਤੁਹਾਨੂੰ ਨੋਟੀਫਿਕੇਸ਼ਨ ਆਈ ਹੈ? ਕਹਿੰਦੇ ਹਾਂ ਆਈ ਹੈ। ਮੈਂ ਫਿਰ ਨੋਟਿਸ ਪੜਿਆ, ਉੱਤੇ ਐਂਟਰੀ ਸੀ ਛੇ ਲੱਖ ਨੱਬੇ ਹਜ਼ਾਰ ਦੀ, ਬੰਬੇ ਤੋਂ ਆਈ।
ਹਾਂ।
ਮੈਂ ਕਿਹਾ ਜੀ ਇਹ ਤਾਂ ਐਂਟਰੀ ਮੇਰੇ ਅਕਾਊਂਟ 'ਚ ਹੀ ਨਹੀਂ ਆਈ ਕਦੀ।
ਠੀਕ ਹੈ।
ਕਹਿੰਦੇ ਕਿਵੇਂ?
ਹੂੰ।
ਮੈਂ ਕਿਹਾ ਤੁਸੀਂ ਸਟੇਟਮੈਂਟ ਚੈੱਕ ਕਰੋ।
ਹਾਂ।
ਦੋ ਸਾਲ ਦੀ ਮੈਂ ਸਟੇਟਮੈਂਟ ਚੈੱਕ ਕੀਤੀ, ਕੋਈ ਐਂਟਰੀ ਨਹੀਂ।
ਓਕੇ।
ਦੋ ਸਾਲ ਦੀ ਨੋਟੀਫਿਕੇਸ਼ਨ ਚੈੱਕ ਕੀਤੀ, ਕੁਛ ਨਹੀਂ, ਕੋਈ ਮੈਸੇਜ ਨਹੀਂ, ਕੋਈ ਪੇਟੀਐਮ ਰਸੀਦ ਨਹੀਂ, ਕੋਈ ਓਟੀਪੀ ਨਹੀਂ, ਕੁਛ ਵੀ ਨਹੀਂ, ਨਥਿੰਗ।
ਅ
ਮੈਂ ਕਿਹਾ ਕਿਵੇਂ ਬੰਦ ਕਰਤਾ ਜੀ ਇਹਨਾਂ ਨੇ?
ਤੇ ਇਹ ਤੁਹਾਡੇ ਫਰਮ ਦੇ ਅਕਾਊਂਟ 'ਚ ਆਇਆ?
ਕਹਿੰਦੇ ਬਾਈ ਮਿਸਟੇਕਨ ਹੋ ਗਿਆ। ਮੇਰੇ ਫਰਮ ਦੇ ਸੀਸੀ ਕਰੰਟ ਅਕਾਊਂਟ 'ਚ।
ਕਿਹੜਾ ਫਰਮ ਹੈ, ਕਿਹੜੀ ਫਰਮ ਹੈ ਆਪਣੀ?
ਮੇਰੀ G R exports.
G R exports, okay. ਤੇ ਤੁਹਾਡਾ ਇਹਨਾਂ ਨਾਲ ਕੋਈ ਲੈ ਤਾਮਿਲਨਾਡੂ 'ਚ ਵੈਸੇ ਕੋਈ ਤੁਹਾਡਾ ਲੈਣਾ ਦੇਣਾ ਕਿਸੇ ਤਰੀਕੇ ਦਾ ਕੋਈ?
ਨਥਿੰਗ ਸਰ, ਜ਼ੀਰੋ। ਮੈਂ ਕਦੀ ਗਿਆ ਹੀ ਨਹੀਂ। No, no, not at all.
ਨਹੀਂ, ਤੇ ਉਹ ਉਹ ਫਿਰ ਉਹਨਾਂ ਨੇ ਤੁਹਾਡਾ ਅਕਾਊਂਟ ਲੱਭਿਆ ਅਤੇ ਉੱਥੋਂ ਦੀ ਫਰੀਜ਼ ਕਰ
I'll explain you something in a very hidden way. ਇਹ ਕੀ ਕਰਦੇ ਆ, ਇਹ ਅਕਾਊਂਟ ਲੱਭਦੇ ਆ ਜਿਹੜੇ ਵੱਡੇ ਅਕਾਊਂਟ ਨੇ, ਜਿਨ੍ਹਾਂ ਦੀ ਟ੍ਰਾਂਜੈਕਸ਼ਨ ਪੰਜਾਹ ਤੋਂ ਸੱਤਰ ਲੱਖ ਦੀਆਂ ਪਰ ਵੀਕ ਹੁੰਦੀ ਹੈ।
ਜੀ। ਠੀਕ ਹੈ।
ਇਹ ਕੀ ਕਰਦੇ ਨੇ, ਚੱਲ ਕਰੋ, ਇਹ ਇੱਕ ਨਾ ਐਸਕਰੋਜ਼ ਕਰ ਲੈਂਦੇ।
ਹਾਂਜੀ ਹਾਂਜੀ।
ਐਸਕਰੋਜ਼ ਮਤਲਬ ਜਿਵੇਂ ਆਪਾਂ ਹਿਡਨ ਹੀਸਟ ਹੁੰਦੀ ਹੈ ਨਾ, ਜਿਵੇਂ ਆਪਾਂ ਨੈਟਫਲਿਕਸ ਤੇ ਸੀਰੀਜ਼ ਦੇਖਦੇ ਆ, ਇਹਨਾਂ ਨੇ ਪੰਜ ਬੰਦੇ ਲਾਏ ਹੋਏ ਨੇ, ਵੱਡੇ ਅਕਾਊਂਟ ਦੇਖਦੇ ਆ, ਉਹਨਾਂ ਤੇ ਹੀਸਟ ਕਰਦੇ ਆ।
ਹਾਂਜੀ। ਠੀਕ ਹੈ। ਠੀਕ ਹੈ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਹਜ਼ਾਰ ਤੋਂ ਉੱਤੇ ਬੰਦਾ ਹੋਊਗਾ ਜਿਨ੍ਹਾਂ ਨੇ ਆਪਣਾ ਪੈਸੇ ਦੇ ਕੇ ਅਕਾਊਂਟ ਖੁਲਾਇਆ। ਕਿਸੇ ਨੇ ਦੋ ਲੱਖ ਦਿੱਤਾ, ਕਿਸੇ ਨੇ ਡੇਢ ਲੱਖ ਦਿੱਤਾ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ। ਮੇਰੇ ਤੋਂ ਵੀ ਇਹਨਾਂ ਨੇ ਪੈਸੇ ਮੰਗੇ ਦੋ ਲੱਖ ਰੁਪਈਆ।
ਅੱਛਾ।
ਹਾਂਜੀ, ਮੈਂ ਇੱਕ ਰੁਪਈਆ ਨਹੀਂ, ਮੈਂ ਕਿਹਾ ਤੁਹਾਨੂੰ ਦੇਣਾ, ਤੁਹਾਨੂੰ ਅਕਲ ਸਿਖਾਣੀ।
ਨਹੀਂ ਨਹੀਂ, ਤੇ ਮੰਗੇ ਉਹੀ ਤਾਮਿਲਨਾਡੂ ਪੁਲਿਸ ਦੇ ਬੰਦੇ ਨਹੀਂ?
ਕਪੂਰ ਸਾਹਿਬ, do very well. ਹਾਂਜੀ ਹਾਂਜੀ ਸਰ, ਹਾਂਜੀ ਹਾਂ
ਨਹੀਂ, ਆਪਾਂ ਸ਼ੋਰ ਹੈ ਕਿ ਉਹ ਤਾਮਿਲਨਾਡੂ ਪੁਲਿਸ ਦਾ ਹੀ ਬੰਦਾ
ਸਰ। ਜਿਹੜੇ ਨੋਟਿਸ ਦੇ ਉੱਤੇ ਨੰਬਰ ਆਇਆ, ਉਹ ਤਾਮਿਲਨਾਡੂ ਪੁਲਿਸ ਦਾ ਐਸਆਈ ਹੈ।
ਜੀ?
ਫਿਰ ਮੈਂ ਐਸਪੀ ਆਫਿਸ, ਡੀਜੀਪੀ ਆਫਿਸ ਤੇ ਏਡੀਜੀਪੀ ਆਫਿਸ ਤੋਂ ਮੇਲ ਪਾ ਕੇ ਕਨਫਰਮ ਕਰ ਲਿਆ।
ਤਾਮਿਲਨਾਡੂ 'ਚ ਹੀ?
ਜੀ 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 ਮੈਂ ਬਹੁਤ ਉੱਪਰ ਤੱਕ ਲੈ ਗਿਆ ਸਰ, ਵਿਦ ਇਨ ਫਾਈਵ ਡੇਜ਼ ਇਹਨੂੰ ਹਾਈਪ ਕ੍ਰੀਏਟ ਕਰਤੀ ਕੇਸ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਬੇਸਿਕਲੀ ਜਦੋਂ ਤੁਸੀਂ ਉਹਨੂੰ ਡਾਇਰੈਕਟ ਫੋਨ ਕੀਤਾ ਤਾਂ ਉਹਨੇ ਪੈਸੇ ਮੰਗੇ ਤੁਹਾਡੇ ਤੋਂ?
ਮੈਂ ਫੋਨ ਕੀਤਾ, ਕਹਿੰਦਾ ਫਰਾਈਡੇ ਫੋਨ ਕੀਤਾ ਮੈਂ, ਕਹਿੰਦਾ ਮੈਂ ਕੱਲ ਨਹੀਂ ਗੱਲ ਕਰ ਸਕਦਾ, ਪਰਸੋਂ ਗੱਲ ਕਰਾਂਗਾ ਸੰਡੇ। ਮੈਂ ਕਿਹਾ ਜੀ ਉਹ ਕਿਉਂ?
ਓਕੇ।
ਮੈਂ ਕਿਹਾ ਪਬਲਿਕ ਹੌਲੀਡੇ ਹੈ।
ਹੂੰ
ਕਹਿੰਦਾ ਨਹੀਂ, ਆਪਾਂ ਗੱਲ ਕਰ ਲਾਂਗੇ। ਮੈਂ ਠੀਕ ਹੈ। ਮੈਂ ਕਿਸੇ A B C D ਬੰਦੇ ਨੂੰ ਫੋਨ ਮਿਲਾ ਕੇ ਦਿੱਤਾ। ਉਹ ਕਹਿੰਦਾ कोई बात नहीं है, आप आ जाइए, यहाँ पर बात कीजिए।
ਹੂੰ
ਉਹ ਕਹਿੰਦਾ ਯਾਰ ਆਣਾ ਕੀ ਹੈ, ਕਿੰਨੀ ਦੂਰ, ਜਿਵੇਂ ਮੀਡੀਏਟਰ ਹੁੰਦੇ ਨੇ।
ਹਾਂਜੀ।
ਮੇਰੇ ਮੈਨੂੰ ਮੀਡੀਏਟਰ ਕਹਿੰਦਾ ਦੋ ਕੁ ਰੁਪਈਏ ਦਊਗਾ। ਮੈਂ ਕਿਹਾ ਮੈਂ ਅਠਾਸੀ ਹਜ਼ਾਰ ਤਾਂ ਮੇਰੇ ਅਕਾਊਂਟ 'ਚ ਹੈ, ਦੋ ਲੱਖ ਰੁਪਏ ਕਿਉਂ ਦੇ ਦਾਂਗਾ ਬਾਈ?
ਬਿਲਕੁਲ ਠੀਕ ਹੈ।
ਔਰ ਮੈਂ ਕਿਹਾ ਇਹ ਚੋਰ ਬਜ਼ਾਰੀ ਹੈ।
ਹੂੰ ਹੂੰ
I am not a hidden mistake, ਮੈਂ ਕੋਈ ਇਹਦੇ ਵਿੱਚ ਗਿਲਟੀ ਪ੍ਰੂਫ ਥੋੜਾ ਨਾ ਹੋਇਆ, ਮੈਂ ਤਾਂ ਕੁਛ ਹੈ ਨਹੀਂ ਹੈ, ਤੇ ਬਾਈ ਮਿਸਟੇਕ ਇਹਨਾਂ ਤੇ ਹੋ ਗਿਆ।
ਬਿਲਕੁਲ। ਬਿਲਕੁਲ।
ਉਹ ਕਹਿੰਦਾ ਬਾਈ ਮਿਸਟੇਕ ਹੋ ਗਿਆ ਨਾ, ਖੁਲਾ ਲਓ ਤੁਸੀਂ।
ਠੀਕ ਹੈ।
ਮੈਂ ਕਿਹਾ ਤਾਂ ਕਿ ਤੱਕ ਤੂੰ ਨਹੀਂ ਖੋਲੇਗਾ?
ਹਾਂ।
ਕਹਿੰਦਾ ਨਹੀਂ, ਉਹ ਕਹਿੰਦਾ ਨਹੀਂ ਖੋਲੂੰਗਾ। ਮੈਂ ਕਿਹਾ ਲੈ ਫਿਰ ਦੇਖ ਡਰਾਮਾ।
ਹੂੰ
ਫਿਰ ਫਿਰ ਤੋਂ ਆਪਾਂ ਇਹਨੂੰ ਆਪਣੀ ਤੇ ਕਾਰਵਾਈ ਪਾਤੀ।
ਤੁਸੀਂ ਫਿਰ ਕੀ ਐਕਸ਼ਨ ਲਿੱਤਾ?
ਮੈਂ ਸਰ ਦੱਸਦਾ ਰਿਹਾ, ਮੈਂ ਸਾਰੇ ਪੁਲਿਸ ਸਟੇਸ਼ਨਸ ਨੂੰ ਮੇਲ ਕਰਤੀ, ਆਰਬੀਆਈ ਨੂੰ ਮੇਲ ਕਰਤੀ, ਫਾਈਨੈਂਸ਼ੀਅਲਸ ਨੂੰ ਮੇਲ ਕਰਤੀ, ਲੋਕਲ ਸਾਈਬਰ ਕ੍ਰਾਈਮ ਆਇਆ,
ਤਾਮਿਲਨਾਡੂ ਦੇ? ਨਹੀਂ ਤ- ਅੱਛਾ, ਨਹੀਂ, ਤਾਮਿਲਨਾਡੂ ਦੇ ਸਾਰੇ ਪੁਲਿਸ ਆਫੀਸਰਸ ਨੂੰ ਤੇ ਮਿਨਿਸਟਰੀ ਆਫ ਫਾਈਨਾਂਸ ਨੂੰ ਵੀ ਕੀਤੀ?
ਸਾਰਿਆਂ ਨੂੰ, ਸਾਰੇ ਪੁਲਿਸ ਅਫਸਰ। ਮਿਨਿਸਟਰੀ ਆਫ ਫਾਈਨਾਂਸ ਨੂੰ ਆਪਾਂ ਕੱਲ ਕਰਨੀ ਹੈ, ਟੁਮਾਰੋ ਮਾਰਨਿੰਗ, ਇੱਕ ਹਫਤੇ ਬਾਅਦ ਕਰੀਦੀ ਹੈ ਮੈਟਰ ਤੋਂ।
ਓਕੇ।
ਕੱਲ ਕਰਾਂਗੇ ਫਰਾਈਡੇ।
ਓਕੇ, ਤੇ ਮਤਲਬ ਬੇਸਿਕਲੀ ਤੁਹਾਨੂੰ, ਤੁਸੀਂ ਹੁਣੇ ਕਿਹਾ ਕਿ ਆ ਮੰਡੀ ਗੋਬਿੰਦਗੜ੍ਹ ਦੇ ਲਗਭਗ ਦੋ ਸੌ ਬੰਦਿਆਂ ਨੇ ਇੱਦਾਂ ਕੀਤਾ, ਇਹ ਪੈਸੇ ਦੇ ਕੇ ਖੁਲਵਾਏ।
ਲੁਧਿਆਣੇ 'ਚ ਕੱਲ ਸਰ, ਟੁਮਾਰੋ, ਯੈਸਟਰਡੇ, ਕੱਲ ਵੀ ਦੋ ਸੌ ਪੈਂਤੀ ਬੰਦੇ ਦੇ ਅਕਾਊਂਟ ਬੰਦ ਹੋਏ ਆ। ਦਿੱਲੀ ਹੁਣ ਵੀ ਇੱਕ ਬੰਦੇ ਦਾ ਅਕਾਊਂਟ, ਮੇਰੇ ਨੋ ਨਹੀਂ ਹੈ, ਕਪੂਰ ਸਾਹਿਬ ਨੂੰ ਪਤਾ, ਉਹਦਾ ਵੀ ਅਕਾਊਂਟ ਫ੍ਰੀਜ਼ ਕਰਤਾ, ਜਿਹਦੇ ਜਿਹਦੇ ਚ ਨਾਮ ਜੁੜਦਾ ਜਾਂਦਾ।
ਨਹੀਂ ਨਹੀਂ, ਇਹ ਕਿੱਦਾਂ, ਮਤਲਬ ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਲੁਧਿਆਣੇ 'ਚ ਕੱਲ੍ਹ ਦੋ ਸੌ ਬੰਦਿਆਂ ਦੇ ਜਾਂ ਸੌ ਬੰਦਿਆਂ ਦੇ ਬੰਦ ਹੋਏ ਆ ਅਕਾਊਂਟ?
ਬਸ ਆਈਲ ਟੈਲ you, ਜਿਵੇਂ ਸਪੋਜ਼ ਕਰੋ ਸਰ, ਇਹ ਨਾ ਹੀਸਟ ਹੈ, ਜਿਵੇਂ ਕੱਲ ਮੇਰਾ ਕਿਸੇ ਬੰਦੇ ਨੇ ਨਾ ਅਕਾਊਂਟ ਬੰਦ ਕੀਤਾ ਜੀ ਰਾਤ ਨੂੰ ਨੌ ਵੱਜ ਕੇ ਪੰਤਾਲੀ ਮਿੰਟ ਤੇ, ਪੱਚੀ ਲੱਖ ਰੁਪਏ ਉਸ ਬੰਦੇ ਨੇ ਮੈਨੂੰ ਟ੍ਰਾਂਸਫਰ ਕਰਨਾ ਸੀ।
ਠੀਕ ਹੈ। ਠੀਕ।
ਉਹਨੇ ਜੀਆਰ ਦਾ ਨਾਮ ਪਾਇਆ ਤੇ ਨਾਲ ਹੀ ਉਹਦਾ account block within a moment.
ਹੂੰ
ਸਮਝ ਗਏ ਮੇਰੀ ਗੱਲ?
ਓਕੇ, ਮਤਲਬ ਜਿਹੜਾ ਵੀ ਬੰਦਾ ਤੁਹਾਡਾ ਅਕਾਊਂਟ ਪਾ ਰਿਹਾ ਜਾਂ ਕਿਸੇ ਵੀ ਕੰਸਰਨ ਇੱਦਾਂ ਦਾ ਜਿਹਨੂੰ ਇਹ
ਮੇਰੇ ਨਾਲ ਜਿਹੜਾ ਕੰਸਰਨ ਆ, ਉਹਦੇ ਅਕਾਊਂਟ ਫ੍ਰੀਜ਼ ਕਰੀ ਜਾ ਰਿਹਾ ਵਿਦਆਊਟ ਐਨੀ ਹੈਜ਼ਿਟੇਸ਼ਨ।
ਬਾਈ ਗੋਡ।
ਜੀ ਜੀ ਜੀ
ਤੇ ਫਿਰ ਨਹੀਂ ਨਹੀਂ, ਆਪਾਂ ਇੱਕ ਫਿਗਰ ਦਿੱਤੀ ਨਾ ਕਿ ਕੱਲ੍ਹ ਵੀ ਰਾਤੀ ਮੈਨੂੰ ਇਹਨਾਂ ਨੇ ਕਪੂ
ਸਰ, ਇੱਕ ਸੌ ਚੌਦਾਂ ਤਾਂ ਮੇਰੇ ਡੀਲਰ ਨੇ, ਇੱਕ ਇੱਕ ਚਾਰ, ਠੀਕ ਹੈ ਜੀ, ਸੱਤਰ ਪਰਸੈਂਟ ਉਹਨਾਂ ਦੇ ਅਕਾਊਂਟ ਫ੍ਰੀਜ਼ ਕਰਤੇ, ਸੱਤਰ ਪਰਸੈਂਟ ਸਰ।
ਠੀਕ ਹੈ। ਓਕੇ। ਓਕੇ, ਤੇ
ਹੁਣ ਮੈਂ ਕਪੂਰ ਸਾਹਿਬ ਨੂੰ ਰਾਤੀ ਐਂਟਰੀ ਪਾਣੀ ਸੀ, ਪੁੱਛੋ ਕਪੂਰ ਸਾਹਿਬ ਨੂੰ, ਦਸ ਵੱਜ ਕੇ ਬਾਈ ਮਿੰਟ ਤੇ ਕਹਤਾ ਪਲੀਜ਼ ਮੈਂ ਨਹੀਂ ਪਾ ਸਕਦਾ, ਕੱਲ ਨੂੰ ਤੁਹਾਡੇ ਅਕਾਊਂਟ 'ਚ ਪ੍ਰੋਬਲਮ ਆ ਸਕਦੀ ਹੈ।
ਮੈਂ ਸਮਝ ਗਿਆ। ਨਹੀਂ ਤੇ ਇਹਦਾ ਕੋਈ ਜਿਵੇਂ ਬੈਂਕ ਇੱਥੇ ਤੁਸੀਂ ਫਿਰ ਆਈ ਸੀ ਆਈ ਸੀ ਬੈਂਕ ਕੋਲ ਗਏ ਤੇ ਆਈ ਸੀ ਆਈ ਸੀ ਬੈਂਕ
ਕਿੱਦਾਂ ਸਰ, ਮੈਂ ਤੁਹਾਨੂੰ ਈਮੇਲਸ ਭੇਜ ਦਿੰਦਾ। ਮੈਂ ਕੱਲ ਈਮੇਲ, ਕਪੂਰ ਸਾਹਿਬ ਨਾਲ ਮੇਰੀ ਗੱਲ ਕਰਾਓ, ਹੈਂਡ ਫ੍ਰੀ ਲਾਓ ਜ਼ਰਾ, ਹੈਂਡ ਫ੍ਰੀ।
ਹੈਂਡ ਫਰੀ ਹੈ, ਸੁਣ ਰਹੇ ਕਪੂਰ ਸਾਹਿਬ।
ਕਪੂਰ ਸਾਹਿਬ, ਇੱਕ ਇਹਨਾਂ ਨੂੰ ਦਿਓ ਮੇਰੀ ਜਿਹੜੀ ਮੈਂ ਤੁਹਾਨੂੰ ਕੱਲ ਮੇਲ ਭੇਜੀ ਹੈ ਨਾ, ਜਿਹੜੀ ਆਪਾਂ ਮੇਲ ਪਾਈ ਆ ਉਹਨੂੰ ਥ੍ਰੈਟਿੰਗ ਮੇਲ ਕੀਤੀ ਆਪਾਂ।
ਆ ਜਿਹੜੀਆਂ ਦੋ ਤਿੰਨ ਮੇਲਾਂ ਭੇਜੀਆਂ ਕੱਲ ਤੁਸੀਂ ਮੈਨੂੰ।
ਹਾਂਜੀ ਹਾਂਜੀ, ਉਹ ਇਹਨਾਂ ਨੂੰ ਕਪੂਰ ਸਾਹਿਬ ਨੂੰ ਪੜ੍ਹਾ ਦਿਓ।
ਨਹੀਂ ਨਹੀਂ ਨਹੀਂ, ਮੈਂ ਇਹ ਪੁੱਛਣਾ ਚਾਹ ਰਿਹਾ sir, sorry, first of all ਤੁਹਾਡਾ ਨਾਮ ਕੀ ਹੈ?
ਮੇਰਾ ਹਰਪ੍ਰੀਤ ਜੀ।
ਹਰਪ੍ਰੀਤ ਭਾਜੀ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਬੈਂਕ ਕੋਲ ਗਏ ਤੇ ਬੈਂਕ ਨੇ ਤੁਹਾਨੂੰ ਕਿੱਦਾਂ ਸਪੋਰਟ ਕੀਤਾ ਜਾਂ ਉੱਥੇ ਵੀ ਤੁਹਾਨੂੰ ਹਰਾਸ ਕੀਤਾ?
ਕੁਝ ਨਹੀਂ ਕੀਤਾ ਜੀ, ਕੋਈ ਬੈਂਕ ਨੇ ਸਪੋਰਟ ਨਹੀਂ ਕੀਤਾ। ਮੈਂ ਤੁਹਾਨੂੰ ਦੱਸਦਾ, ਇੱਕ ਨੋਡਲ ਆਫੀਸਰ ਹੈ ਬੈਂਕ ਦਾ, ਸਾਈਬਰ ਸਿਟੀ ਐਸ ਚ ਹੈਡ ਹੈ, ਉਹ ਇਸ ਸਾਰੇ ਸਕੈਮ ਚ ਇਨਵੋਲਵ ਹੈ, ਜਿਹੜਾ ਪੈਸੇ ਖਾ ਰਿਹਾ।
ਜੀ।
ਇਹਨਾਂ ਦੇ ਪੈਸੇ ਦਿੱਲੀ ਇਕੱਠੇ ਹੋ ਰਹੇ ਆ ਹਰ ਬੰਦੇ ਦੇ, ਠੀਕ ਹੈ।
ਅ ਓਕੇ।
ਇਹਦੇ ਪਿੱਛੇ ਵੱਧ ਤੋਂ ਵੱਧ ਦੋ ਦਿਨ ਦਿਓ, ਦੋ ਦਿਨ ਬਾਅਦ ਇੱਕ ਬੰਦਾ ਆ ਜਾਏਗਾ ਮੂਹਰੇ, ਆਫਟਰ ਟੂ ਡੇਜ਼, ਜਿਹੜਾ ਬੰਦਾ ਇਹ ਪੈਸੇ ਇਕੱਠੇ ਕਰਾ ਰਿਹਾ ਸਾਰੇ। ਚੇਨਈ ਦੇ ਵਿੱਚ ਇਹਨਾਂ ਨੇ ਕੰਮ ਕੀਤਾ last to last year in ਦੋ ਹਜ਼ਾਰ ਬਾਈ, ਇਹਨਾਂ ਨੇ ਇੱਕ ਸੌ ਪੈਂਤੀ ਕਰੋੜ ਰੁਪਇਆ ਇਹਨਾਂ ਕੰਮਾਂ 'ਚ ਇਕੱਠਾ ਕੀਤਾ, ਇੱਕ ਸੌ ਪੈਂਤੀ ਕਰੋੜ ਬੇਗੁਨਾਹ ਲੋਕਾਂ ਨੂੰ ਫੁੱਦੂ ਬਣਾ ਬਣਾ ਕੇ, ਏਦਾਂ ਹੀ ਐਜ਼ it.
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇੱਕ ਕਰੋੜ ਜਾਂ ਮਤਲਬ ਲੱਖ ਦੋ ਲੱਖ ਹੀ ਮੰਗਦੇ ਆ ਤਾਂ ਕਿ ਬੰਦਾ ਛੋਟੀ ਅਮਾਉਂਟ ਦੇ ਕੇ ਚੁੱਪ ਕਰ ਜਾਂਦਾ, ਉਹ ਹਰਾਸ ਉਹ।
ਇੱਕ ਹੋਰ ਇਹਨਾਂ ਦਾ ਸਕੈਮ ਹੈ ਬੜਾ ਵਧੀਆ ਸਰ।
ਹਾਂ, ਬਿਲਕੁਲ ਠੀਕ ਹੈ।
ਇਹ ਕੀ ਕਰਦੇ ਆ, ਜਿਵੇਂ ਸਪੋਜ਼ ਕਰੋ ਤੁਹਾਡੀ ਰੋਜ਼ ਦੀ ਕਲੈਕਸ਼ਨ ਹੈ ਤੀਹ ਲੱਖ ਰੁਪਏ ਦੀ, ਇੱਕ ਐਸੀ ਐਂਟਰੀ ਪਾ ਦੇਣਗੇ ਜਿਵੇਂ ਦੋ ਲੱਖ ਪੈਂਤੀ ਹਜ਼ਾਰ ਰੁਪਏ, ਬੰਦਾ ਕਹਿੰਦਾ ਯਾਰ ਆਇਆ ਹੋ ਸਕਦਾ, ਗਿਆ ਫੋਲੋ ਕਰਕੇ।
ਜੀ। ਬਿਲ ਬਿਲਕੁਲ ਠੀਕ ਹੈ।
ਹੈਲੋ,
ਹਾਂਜੀ ਹਾਂਜੀ, ਮੈਂ ਸਮਝ ਗਿਆ।
ਜਿਵੇਂ ਦੋ ਲੱਖ ਪੈਂਤੀ ਹਜ਼ਾਰ, ਦੋ ਲੱਖ ਸੋਲਾਂ ਹਜ਼ਾਰ, ਬੰਦਾ ਕਹਿੰਦਾ ਯਾਰ ਆਇਆ ਹੋ ਸਕਦਾ। ਇਹ ਕੀ ਕਰਦੇ ਨੇ, ਇੱਕ ਹਿਡਨ ਅਮਾਉਂਟ ਫੜ ਲੈਂਦੇ ਆ, ਉਹਨੂੰ ਕੀ ਕਹਿੰਦੇ ਨੇ ਵੀ ਫਲਾਣਾ ਬੰਦਾ ਫਰਾਡ ਕਰ ਗਿਆ, ਇਹ ਬੰਦਾ ਤੁਹਾਡੇ ਨਾਲ ਕਨੈਕਟਡ ਹੈ।
ਠੀਕ ਹੈ।
ਉਹ ਬੰਦਾ ਕਹਿੰਦਾ ਯਾਰ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਸਾਨੂੰ ਕੀ ਪਤਾ ਸਾਡੇ ਨਾਲ ਕਿਵੇਂ ਕਨੈਕਟਡ ਹੈ, ਟੈਲ ਮੀ।
ਹਾਂ, ਬਿਲਕੁਲ
ਸਾਡੇ ਕੋਈ ਅਕਾਊਂਟ 'ਚ ਕੁਝ ਆਇਆ, ਅਸੀਂ ਇਹਨੂੰ ਕੁਝ ਭੇਜਿਆ, ਕੋਈ ਇਹਦਾ ਆਧਾਰ ਕਾਰਡ, ਪੈਨ ਕਾਰਡ ਸਾਡੇ ਨਾਲ ਲਿੰਕ ਹੈ, ਕੋਈ ਅਸੀਂ ਇਹਨੂੰ ਅਸੀਂ ਆਪਣੇ ਫੋਨ ਦੇ ਉੱਤੇ ਕੋਈ ਆਨਲਾਈਨ ਟ੍ਰਾਂਜੈਕਸ਼ਨ ਕੀਤੀ ਹੈ, show me only a single proof, I'll be a guilty. ਮੈਂ ਉਸੇ ਟਾਈਮ ਗਿਲਟੀ ਪ੍ਰੂਫ ਮੰਗ ਲਾਂਗਾ।
ਠੀਕ ਹੈ।
ਬਟ ਕੁਛ ਨਹੀਂ ਹੈ, ਨਥਿੰਗ ਹੈ, ਬਸ ਬੇਵਕੂਫ ਬਣਾ ਰਿਹਾ।
ਓਕੇ।
ਕੱਲ ਮੈਂ ਬੈਂਕ ਨੂੰ ਇੱਕ ਮੇਲ ਕਰਤੀ, ਤਿੰਨ ਲੱਖ ਸੱਤਰ ਹਜ਼ਾਰ ਦਾ ਮੇਰਾ ਡੇਲੀ ਦਾ ਨੁਕਸਾਨ ਹੈ, ਉਹ ਤੁਸੀਂ ਬੀਅਰ ਕਰਨਾ। ਤਾਂ ਮੈਨੂੰ ਬੈਂਕ ਕਹਿੰਦਾ wait for forty eight hours, I'll revert you and maybe sure for that I'll open it.
Okay, ਪਰ ਇੱਕ ਹਫ਼ਤੇ ਤੋਂ ਤੁਸੀਂ ਹਰਾਸ ਹੋ ਰਹੇ ਹੋ ਔਰ ਆਈ ਸੀ ਆਈ ਸੀ ਵਰਗਾ ਬੈਂਕ ਜਿਹੜਾ ਮੇਨ ਲੀਡ ਬੈਂਕ ਹੈ ਉਹ ਤੁਹਾਨੂੰ,
ਕੁਛ ਨਹੀਂ ਕਰ ਰਿਹਾ, ਨਥਿੰਗ ਸਰ, ਨਥਿੰਗ ਆਨਸਰ.
ਔਰ ਤੁਸੀਂ ਇਹ ਕਹਿ ਰਹੇ ਹੋ ਕਿ ਆਈ ਸੀ ਆਈ ਸੀ ਬੈਂਕ ਦਾ ਬੰਦਾ ਵੀ ਇਨਵੋਲਵ ਹੈ ਕਿਤੇ ਨਾ ਕਿਤੇ।
ਬਿਲਕੁਲ ਸਰ, ਬਿਲਕੁਲ ਸਕੈਮ ਚ ਇਨਵੋਲਵ ਹੈ ਹੰਡਰਡ ਪਰਸੈਂਟ ਸਰ।
ਬਾਈ ਗੋਡ, ਮਤਲਬ ਇਹ ਕਿੱਦਾਂ ਦੀਆਂ ਚੀਜ਼ਾਂ ਹੋ ਰਹੀਆਂ ਕੰਟਰੀ 'ਚ। ਤੇ ਇਹ ਬੇਸਿਕਲੀ ਤੁਹਾਡੀ, ਤੁਸੀਂ ਐਕਸਪੋਰਟ ਹਾਊਸ ਹੈ ਪਰ ਤੁਹਾਡਾ ਇਸੇ ਲਈ ਤੁਹਾਡਾ ਮਤਲਬ ਜ਼ਿਆਦਾ ਨੁਕਸਾਨ ਹੋ ਰਿਹਾ।
ਸਰ ਐਕਸਪੋਰਟ ਹਾਊਸ 'ਚ ਐ ਹੁੰਦਾ ਨਾ, ਟ੍ਰਾਂਜੈਕਸ਼ਨ ਇਕੱਠੀ ਹੁੰਦੀ ਹੈ, ਤੀਹ ਚਾਲੀ ਲੱਖ ਦਾ ਮਾਲ ਭੇਜਿਆ, ਤੀਹ ਲੱਖ ਚਾਲੀ ਚਾਲੀ ਲੱਖ ਦਾ ਮਾਲ ਦੀ ਟ੍ਰਾਂਜੈਕਸ਼ਨ ਹੋਈ, ਉਹ ਨੁਕਸਾਨ ਹੀ ਹੋਣਾ ਸਰ।
ਹੂੰ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਤੇ ਜਿਹਨੂੰ ਚੈੱਕ ਵੰਡੇ ਹੋਏ ਆ ਸਰ, ਪੰਦਰਾਂ ਵੀਹ ਦਿਨ ਤੋਂ ਚੈੱਕ ਵੰਡੇ ਹੋਏ ਨੇ, ਉਹਨਾਂ ਦੇ ਚੈੱਕ ਬਾਉਂਸ ਤੋਂ ਨਾ ਕਰਾਵਾਂਗੇ ਸਰ।
ਜੀ।
ਉਹਨਾਂ ਨੂੰ ਬਟ ਆਬਵੀਅਸ ਹੈ ਕਿਸੇ ਹੋਰ ਨਾ ਕਿਸੇ ਪਾਸੇ ਤੋਂ ਕਰਾਵਾਂਗੇ ਸਰ।
ਹਾਂ ਹਾਂ, ਦੂਸਰੀ ਗੱਲ ਹੈ ਤੁਹਾਡੀ ਕ੍ਰੈਡੀਬਿਲਟੀ ਲੂਜ਼ ਹੋ ਰਹੀ ਹੈ ਅਕਾਊਂਟ।
ਜਿਵੇਂ ਹੁਣ ਸ਼੍ਰੀਨਗਰ ਚੈੱਕ ਭੇਜੇ ਆ, ਉੱਥੇ ਸਪੋਜ਼ ਕਰੋ ਬੰਬੇ ਚੈੱਕ ਭੇਜੇ ਆ, ਪੁਣੇ ਚੈੱਕ ਭੇਜੇ ਆ, ਫਿਰ ਉਹ ਚੈੱਕ ਵਾਪਸ ਮੰਗਾਏ ਸਰ, ਫਿਰ ਉਧਰੋਂ ਚੈੱਕ ਆਪਣੇ ਬਣਾ ਕੇ ਭੇਜੇ ਸਰ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਕ੍ਰੈਡੀਬਿਲਟੀ ਲੂਜ਼ ਹੁੰਦੀ ਹੈ ਕਿ ਭਾਈ ਅੱਜ।
ਬਿਲਕੁਲ ਸਰ, ਰੈਪੂਟੇਸ਼ਨ ਲੂਜ਼ ਹੁੰਦੀ ਹੈ ਜੀ, ਉਹਨੇ ਕਹਿਣਾ ਸ਼ਾਇਦ ਜਾਣ ਕੇ ਨਹੀਂ ਦਿੰਦੇ।
ਹਾਂ, ਬਿਲਕੁਲ ਠੀਕ ਹੈ। ਅੱਜ ਹਾਲਾਤ ਵੀ ਕੁਛ ਇੱਦਾਂ ਦੇ ਹੈਗੇ ਆ ਵਪਾਰ ਦੇ ਕਿ ਬੰਦਾ ਨੂੰ ਲੱਗਦਾ।
ਬਿਲਕੁਲ ਸਰ, ਬਿਲਕੁਲ। ਅਗਲਾ ਦੋ ਇੱਕ ਮਿੰਟ ਲਾਂਦਾ, ਵਿਦ ਇਨ ਅ ਸੈਕਿੰਡ ਗੱਲ ਸੋਚਣ ਨੂੰ ਲਾਂਦਾ ਵੀ ਕੀ ਹੋ ਗਿਆ ਜੀ।
ਅਤੇ ਹੁਣ ਤੁਸੀਂ ਇਸ ਟਾਈਮ ਤਾਜ਼ਾ ਸਿਚੁਏਸ਼ਨ ਕੀ ਹੈ?
ਤਾਜ਼ਾ ਸਿਚੁਏਸ਼ਨ ਕੁਝ ਨਹੀਂ ਹੈ ਸਰ, ਹਾਲੇ ਤਾਂ ਅੰਡਰ ਪ੍ਰੈਸ਼ਰ ਹੈ। ਬੈਂਕ ਨੇ ਕਿਹਾ ਪਲੀਜ਼ ਤੁਸੀਂ ਪੈਨਿਕ ਨਾ ਕ੍ਰੀਏਟ ਕਰੋ, ਸਾਨੂੰ ਇੱਕ ਦਿਨ ਦਾ ਟਾਈਮ ਦਿਓ, ਅਸੀਂ ਕਿਸੇ ਨਾ ਕਿਸੇ ਅੱਛੇ ਤਰੀਕੇ ਮੋਡ ਆਊਟ ਤੁਹਾਨੂੰ ਸੁਲਝਾਵਾਂਗੇ ਕੇਸ। ਮੈਂ ਕਿਹਾ ਮੈਂ ਕੁਝ ਨਹੀਂ ਸੁਲਝਾਣਾ, ਮੈਨੂੰ ਮੇਰਾ ਅਨਫਰੀਜ਼ ਨਾ ਕਰੋ ਤੁਸੀਂ, ਸਗੋਂ ਮੈਨੂੰ ਬੈਟਰ ਹੈ ਮੇਰਾ ਅਨਫਰੀਜ਼ ਨਾ ਕਰੋ, ਉਨੀ ਹੀ ਜ਼ਿਆਦਾ ਮੈਂ ਤੁਹਾਨੂੰ ਚੂੜੀ ਚੜਾਊਂਗਾ।
ਠੀਕ। ਹੂੰ।
ਅੱਜ ਮੇਰੀ ਮੈਨੇਜਰ ਨਾਲ ਵੀ ਸਵੇਰੇ ਇਸੀ ਗੱਲ ਤੇ ਬਾਤ ਬਹਿਸ ਹੋਈ ਹੈ, ਕਹਿੰਦਾ ਸਰ ਮੇਰੇ ਹੱਥ 'ਚ ਕੁਝ ਨਹੀਂ ਹੈਗਾ ਪਲੀਜ਼।
ਜੀ।
ਮੈਨੂੰ ਇੰਨਾ ਹੀ ਫੁੱਦੂ ਜੀ ਮੇਲ ਦਾ ਆਨਸਰ ਦਿੱਤਾ ਇਹਨਾਂ ਨੇ। ਮੈਂ ਤੁਹਾਨੂੰ ਮੇਲ ਪੜਾਉਂਗਾ, ਤੁਸੀਂ ਆਪੇ ਕਹੋਗੇ ਮੇਲ ਪੜ੍ਹਦੇ ਆ ਸਰ, ਵਿਦ ਇਨ ਅ ਮੂਮੈਂਟ ਕਹੋਗੇ ਕਿ ਹਾਂ ਕਿ ਇਹ ਬੈਂਕ ਇਨਵੋਲਵ ਹੈ ਇਸ ਸਾਰੇ ਸਕੈਮ 'ਚ।
ਜੀ। ਅਤੇ ਜਿਹੜਾ ਉਹ ਐਸ ਆਈ ਸੀ, ਉਹ ਐਸ ਆਈ ਨੂੰ ਪਤਾ ਲੱਗ ਗਿਆ ਕਿ ਉਹ ਅੰਡਰ ਟਰੈਪ ਆ ਗਿਆ?
ਹਾਂ ਹਾਂ ਬਿਲਕੁਲ ਲੱਗਿਆ, ਫੋਨ ਨਹੀਂ ਚੱਕਦਾ ਕਿਸੇ ਦਾ ਹੁਣ। ਉਸੇ ਦਿਨ ਵੀ ਨਹੀਂ ਚੱਕਿਆ, ਕਪੂਰ ਸਾਹਿਬ ਮੇਰੇ ਨਾਲ ਗਏ ਸੀ ਸਾਈਬਰ ਕ੍ਰਾਈਮ, ਉਸੇ ਦਿਨ ਵੀ ਬੰਦੇ ਨੇ ਫੋਨ ਨਹੀਂ ਚੱਕਿਆ, ਪੰਜ ਵਾਰੀ ਉਸ ਬੰਦੇ ਨੇ ਵੀ
ਹੁਣ ਫੋਨ ਨਹੀਂ ਚੱਕ। ਅੱਛਾ।
ਐਸ ਐਚ ਓ ਤੋਂ ਨਹੀਂ ਚੁੱਕਿਆ ਸਾਈਬਰ ਕ੍ਰਾਈਮ ਦੇ।
ਫੋਨ ਟਰਾਈ ਕੀਤਾ।
ਓਕੇ, ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਮਿਲੇ?
ਨਹੀਂ ਸਰ, ਹਾਲੇ ਨਹੀਂ ਮਿਲਿਆ ਜੀ।
ਤੇ ਪਰ ਉਹਦੀ ਨੋਟਿਸ 'ਚ ਆ ਗਿਆ ਹੋਣਾ, ਜਿੱਦਾਂ ਸਾਈਬਰ ਕ੍ਰਾਈਮ ਨੇ ਲਿਆ ਤਾ ਹੋਣਾ।
ਬਿਲਕੁਲ ਸਰ, ਬਿਲਕੁਲ। ਮੈਂ ਅੱਜ ਅੱਜ ਕੰਪਲੇਂਟ ਦਾਇਰ ਕਰਾਣੀ ਹੈ। ਮੈਂ ਕਪੂਰ ਸਾਹਿਬ ਨੂੰ ਕਿਹਾ ਵੀ ਅੱਜ ਇੱਕ ਆਪਾਂ ਕੰਪਲੇਂਟ ਦਾਇਰ ਕਰਾ ਦਈਏ ਲੋਕਲ ਪੁਲਿਸ ਸਟੇਸ਼ਨ।
ਓਕੇ, ਤੇ ਤੁਸੀਂ ਆਫੀਸ਼ੀਅਲੀ ਆਨਲਾਈਨ ਕੰਪਲੇਂਟ ਪਾ ਚੁੱਕੇ ਹੋ ਸਾਈਬਰ ਕ੍ਰਾਈਮ 'ਚ?
ਬਿਲਕੁਲ ਸਰ, ਮੈਂ ਮੇਲਸ ਭੇਜ ਚੁੱਕਾ ਜੀ, ਮੇਲ ਭੇਜ ਚੁੱਕਾ।
ਤੇ ਉਹ ਮੇਲਸ ਦੀ ਕਾਪੀ ਮੈਨੂੰ ਮਿਲ ਜਾਏਗੀ ਜੀ?
ਮੈਂ ਦੇਤੀ ਸਰ, ਕਪੂਰ ਦੇਤੀ ਜੀ।
ਤੇ ਇਹ ਇਹ ਇਸ ਚੀਜ਼ ਦਾ ਵੀ ਭਾਜੀ ਕੋਈ ਪ੍ਰੂਫ ਮਿਲ ਜਾਏਗਾ? ਜਿਵੇਂ ਤੁਸੀਂ ਕਿਹਾ ਕਿ ਕੱਲ ਰਾਤ ਨੂੰ ਵੀ ਇੱਕ ਸੌ ਪੱਚੀ ਅਕਾਊਂਟ ਲਗਭਗ ਫਰੀਜ਼ ਹੋਏ ਆ, ਇਹ ਸਾਰੇ ਆਈਸੀਆਈਸੀ ਬੈਂਕ ਦੇ ਹੀ ਹੈ?
ਹਾਂ ਹਾਂ ਮੈਂ ਦੇ ਦੂੰਗਾ ਸਰ, ਸਟੇਟਮੈਂਟਸ ਤੁਹਾਨੂੰ ਦੇ ਦੂੰਗਾ ਸਰ ਸਟੇਟਮੈਂਟਸ।
ਨਹੀਂ, ਇਹ ਸਾਰੇ ਆਈਸੀਆਈਸੀ ਬੈਂਕ ਦੇ ਹੀ ਹੈ ਜਿਹੜੇ ਫਰੀਜ਼ ਹੋਏ?
ਨਹੀਂ ਸਰ, ਯੈਸ ਬੈਂਕ ਦੇ ਮੋਸਟਲੀ, ਸੱਤਰ ਪਰਸੈਂਟ ਯੈਸ ਬੈਂਕ ਦੇ ਨੇ।
ਅੱਛਾ, ਯੈਸ ਬੈਂਕ, ਮਤਲਬ ਮਲਟੀਪਲ ਬੈਂਕਸ ਦੇ ਵਿੱਚ ਉਹਨਾਂ ਦੇ ਆਪਰੇਸ਼ਨਸ ਚੱਲ ਰਹੇ।
ਜੀ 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 ਜੀ।
ਚਲੋ ਠੀਕ ਹੈ ਸਰ, thank you sir, ਇੰਨੀ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ, thank you.
ਨੋ ਕਰਾਊਗਾ।
ਉਹ ਗੱਲ ਕਰੋ।